ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਨੁੱਖਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ Guru Granth Sahib ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੀ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਤ ਸੰਗਤ ਜੀ, ਜਿੰਨੇ ਕੁ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚੋਂ ਕੁਝ ਪਲ ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਨਾਮ ਵਾਸਤੇ ਕੱਢੇ ਨੇ। ਇਸੇ ਕਰਕੇ ਸਭ ਨੇ ਗੁਰਬਾਣੀ ਅੰਦਰ ਬਖਸ਼ਿਸ਼ ਕੀਤਾ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਭ ਕਹਿੰਦੇ ਉਹ ਮਨੁੱਖ ਬੜੇ ਵੱਡੇ ਭਾਗਾਂ ਵਾਲੇ ਹੁੰਦੇ ਨੇ, ਜਿਹੜੇ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਨੇ, ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਖਸਮ ਦੀ ਬਾਣੀ ਨੂੰ ਪੜ੍ਹਦੇ ਨੇ ਤੇ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜੇ ਹੋਏ ਨੇ। ਕਿਉਂਕਿ ਜਿਨ੍ਹਾਂ ਦਾ Guru Granth Sahib ਜੀ ਤੇ ਅਟੁੱਟ ਵਿਸ਼ਵਾਸ ਹੁੰਦਾ ਹੈ ਤੇ ਗੁਰੂ ਸਾਹਿਬ ਜੀ ਐਸੀ ਕਿਰਪਾ ਕਰ ਦਿੰਦੇ ਨੇ, ਉਹਨਾਂ ਦੇ ਸਾਰੇ ਦੁੱਖ ਤਕਲੀਫਾਂ ਜਿਹੜੀਆਂ ਦੂਰ ਕਰ ਦਿੰਦੇ ਨੇ। ਇੱਥੇ ਮੈਨੂੰ ਗੱਲ ਯਾਦ ਆ ਰਹੀ ਆ, ਰਣਜੀਤ ਸਿੰਘ ਜੀ ਰਾਣਾ ਜੀ ਨੇ ਇੱਕ ਕਿਤਾਬ ਲਿਖੀ ਆ ਜਾਤੋ ਸਾਹਿਬ, ਉਹਦੇ ਵਿੱਚ ਇੱਕ ਸਾਖੀ ਮਿਲਦੀ ਆ ਕਿ ਬੀਬੀ ਸੁਰਿੰਦਰ ਕੌਰ ਪਟਿਆਲੇ ਵਾਲੇ, ਉਹਨਾਂ ਦੇ ਜੀਵਨ ਕਾਲ ਦੇ ਵਿੱਚ ਇੱਕ ਘਟਨਾ ਵਾਪਰੀ ਸੀ ਕਿ ਉਹਨਾਂ ਨੇ ਆਪਣੇ ਬੱਚੇ ਦਾ ਵਿਆਹ ਕੀਤਾ। ਜਦੋਂ ਆਪਣੇ ਬੱਚੇ ਦਾ ਵਿਆਹ ਕੀਤਾ, ਜਿਹੜੀ ਉਹਨਾਂ ਦੀ ਨੂੰਹ ਸੀ ਉਹ ਗੁਰੂ ਘਰ ਦੀ ਬਹੁਤ ਪ੍ਰੇਮਣ ਸੀ, ਭਾਵ ਕਿ ਗੁਰੂ ਘਰ ਦੇ ਨਾਲ ਬਹੁਤ ਪਿਆਰ ਰੱਖਣ ਵਾਲੀ ਸੀ। Guru Granth Sahib ਜੀ ਤੇ ਉਸ ਦੇ ਉੱਤੇ ਅਟੁੱਟ ਵਿਸ਼ਵਾਸ ਸੀ। ਤੋ ਇੱਕ ਵਾਰ ਆਪਣੀ ਸੱਸ ਨੂੰ ਕਹਿੰਦੀ ਕਹਿੰਦੀ ਮਾਤਾ ਜੀ, ਮੇਰੀ ਮਨ ਦੀ ਵਿਚਾਰ ਆ, ਮੇਰਾ ਮਨ ਦਾ ਵਿਸ਼ਵਾਸ ਹੈ ਕਿ ਆਪਾਂ Guru Granth Sahib ਜੀ ਨੂੰ ਘਰ ਦੇ ਵਿੱਚ ਲਿਜਾਈਏ ਤੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਪਾਠ ਕਰਵਾਈਏ। ਜਿਹੜੀ ਤਿੰਨ ਦਿਨ ਸੇਵਾ ਹੋਵੇਗੀ ਮੈਂ ਖੁਦ ਕਰ ਲਵਾਂਗੀ, ਤੁਸੀਂ ਆਰਾਮ ਕਰਿਆ ਜੀ। ਪਰ ਉਹ ਸਾਖੀਕਾਰ ਦੱਸਦਾ, ਕਹਿੰਦਾ ਕਿ ਉਸ ਦੀ ਸੱਸ ਨੇ ਜਿਹੜਾ ਗੱਲ ਨੂੰ ਟਾਲ ਮਟੋਲ ਕਰ ਦਿੱਤਾ, ਭਾਵ ਕਿ ਟਾਲ ਦਿੱਤਾ। ਫਿਰ ਪੰਜ ਛੇ ਦਿਨ ਬਾਅਦ ਫਿਰ ਉਹ ਆਪਣੀ ਜਿਹੜੀ ਆ ਨੂੰਹ ਜਿਹੜੀ ਆਪਣੀ ਸੱਸ ਨੂੰ ਕਹਿੰਦੀ ਕਿ ਮਾਤਾ ਜੀ, ਆਪਾਂ Guru Granth Sahib ਜੀ ਨੂੰ ਘਰ ਦੇ ਵਿੱਚ ਲਿਆਈਏ ਤੇ ਉਹਨਾਂ ਦੀ ਬਾਣੀ ਦਾ ਜਾਪ ਕਰਵਾਈਏ, ਜਿਹੜੀ ਤਿੰਨ ਦਿਨ ਸੇਵਾ ਹੋਵੇਗੀ ਮੈਂ ਕਰ ਲਵਾਂਗਾ, ਤੁਸੀਂ ਫਿਰ ਆਰਾਮ ਕਰ ਲਿਆ ਜੀ।
ਤਾਂ ਅੱਗੋਂ ਉਸ ਦੀ ਸੱਸ ਨੇ ਜਿਹੜਾ ਉਸ ਆਪਣੀ ਨੂੰਹ ਨੂੰ ਮਿਹਣਾ ਮਾਰਿਆ, ਕਹਿੰਦੀ ਮੈਂ ਆਪਣੇ ਬਾਬੇ ਨੂੰ ਫੋਨ ਕਰ ਦਿੱਤਾ, ਉਹ ਕੱਲ੍ਹ ਨੂੰ ਆ ਰਿਹਾ, ਜਿਹੜੇ ਤੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਆਏ ਤੇ ਪ੍ਰਸ਼ਾਦਾ ਪਾਣੀ ਤਿਆਰ ਕਰਨਾ, ਉਹ ਜਦੋਂ ਸਾਡੇ ਬਾਬਾ ਜੀ ਆਉਣਗੇ ਤਾਂ ਉਹਨਾਂ ਵਾਸਤੇ ਤਿਆਰ ਕਰਨਾ। ਜਦੋਂ ਉਸ ਦੀ ਸੱਸ ਨੇ ਇਹ ਮਿਹਣਾ ਮਾਰਿਆ ਤਾਂ ਫਿਰ ਜਦੋਂ ਉਹ ਬੇ- ਬੇਬੇ ਜਿਹੜੀ ਆ ਪਟਿਆਲੇ ਵਾਲੀ ਬੀਬੀ ਜਿਹੜੀ ਸੁਰਿੰਦਰ ਕੌਰ ਆ, ਉਹ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਕਰਦੀ ਕਿ ਗੁਰੂ ਗ੍ਰੰਥ ਸਾਹਿਬ ਜੀ ਆਹ ਦੇਖ ਲਓ, ਮੇਰੀ ਸੱਸ ਨੇ ਮੈਨੂੰ ਮਿਹਣਾ ਮਾਰਿਆ, ਜੇ ਉਹ ਮੈਨੂੰ ਮਿਹਣਾ ਮਾਰ ਲੈਂਦੀ ਤਾਂ ਮੈਂ ਜਰ ਲੈਣਾ ਸੀ। ਅੱਜ ਸਿੱਖ ਪੰਥ ਨੂੰ ਮਿਹਣਾ ਵੱਜਾ ਈ, ਅੱਜ ਤੈਨੂੰ ਮਿਹਣਾ ਵੱਜਾ ਈ, ਮੇਰੀ ਲਾਜ ਰੱਖ ਲੈ, ਮੇਰੀ ਪੱਤ ਰੱਖ ਲੈ। ਕਿਉਂਕਿ ਜਿਹੜਾ ਅਕਾਲ ਪੁਰਖ ਪਰਮਾਤਮਾ ਆਪਣੇ ਭਗਤਾਂ ਦੀ ਜਿਹੜਾ ਲਾਜ ਨਾ ਆਪ ਰੱਖਦਾ। ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ ਦੁਸ਼ਟ ਹਰ ਮਾਰਿਆ, ਪਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਰਸੀਵਿਆ ਅੰਤ ਲੈ ਛਡਾਇਆ। ਕਿ ਅਕਾਲ ਪੁਰਖ ਪਰਮਾਤਮਾ ਐਡਾ ਦਿਆਲੂ ਕਿਰਪਾਲੂ ਆ, ਅੰਤ ਸਮੇਂ ਤੱਕ ਵੀ ਜਿਹੜਾ ਸਾਡਾ ਨਾ ਸਹਾਈ ਹੁੰਦਾ। ਬਸ ਸਾਡਾ ਜਿਹੜਾ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ ਜੀ ਤੇ ਹੋਣਾ ਚਾਹੀਦਾ। ਜਦੋਂ ਉਸਨੇ ਅਰਦਾਸ ਕੀਤੀ ਤੇ ਪੰਜਾਬੀ ਯੂਨੀਵਰਸਿਟੀ ਦੇ ਕੋਲ ਨਾ ਵਾਹਿਗੁਰੂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਗਰਾਮ ਹੋਣਾ ਸੀ। ਜਦੋਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਗਰਾਮ ਹੋਣਾ ਸੀ ਤੇ ਉੱਥੇ ਕੁਝ ਵਿਚਾਰ ਸਿਆਣੇ ਬੰਦਿਆਂ ਨੇ ਵਿਚਾਰ ਬਣਾਈ ਕਿ ਆਪਾਂ ਪ੍ਰੋਗਰਾਮ ਤਾਂ ਕਰਨਾ ਹੀ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਆ ਕੇ ਕਿਉਂ ਨਾ ਆਪਾਂ ਪਾਠ ਕਰਵਾ ਲਈਏ। ਸਾਰਿਆਂ ਦੀ ਰਾਏ ਹੋਈ, ਪ੍ਰਿੰਸੀਪਲ ਸਾਹਿਬਾਨ, ਟੀਚਰ ਸਾਹਿਬਾਨ ਤੇ ਸਾਰਾ ਸਟਾਫ ਜਿਹੜਾ ਬੱਚੇ ਨਾਲ ਉਹ ਗੁਰਦੁਆਰਾ ਸਾਹਿਬ ਵਿੱਚ ਜਾਂਦੇ ਨੇ। ਗੁਰੂ ਦੇ ਵਜ਼ੀਰ ਦੇ ਨਾਲ ਗੱਲਬਾਤ ਕਰਕੇ ਸਾਰੀ ਗੱਲਬਾਤ ਕਰ ਲੈਂਦੇ ਨੇ ਤੇ ਇੱਕ ਦਿਨ ਜਿਹੜਾ ਨਿਸ਼ਚੈ ਕਰ ਲੈਂਦੇ ਨੇ ਕਿ ਕਿਸ ਦਿਨ ਆਪਾਂ ਇਹ ਪ੍ਰੋਗਰਾਮ ਕਰਨਾ। ਤੇ ਫਿਰ ਜਦੋਂ ਜਾਂਦੇ ਨੇ, ਫਿਰ ਕੁਝ ਸਿਆਣਿਆਂ ਨੇ ਕਿਹਾ ਕਿ ਮੀਂਹ ਦਾ ਮੌਸਮ ਹੈ, ਪਤਾ ਨਹੀਂ ਕਿਹੜੇ ਵੇਲੇ ਮੀਂਹ ਆ ਸਕਦਾ, ਆਪਾਂ ਗੁਰੂ ਦਾ ਜਿਹੜਾ ਸਵਾਰਾ ਆਪਾਂ ਹੁਣੇ ਲੈ ਆਈਏ। ਫਿਰ ਸਾਰਾ ਸਟਾਫ ਜਿਹੜਾ ਇਕੱਠਾ ਹੋ ਕੇ ਜਾਂਦਾ। ਜਦੋਂ ਸਟਾਫ ਸਾਰਾ ਇਕੱਠਾ ਹੋ ਕੇ ਜਾਂਦਾ ਤੇ ਗੁਰੂ ਘਰ ਦੇ ਵਿੱਚੋਂ ਅਰਦਾਸਾਂ ਸੋਧ ਕੇ ਜਿਹੜਾ ਮਹਾਰਾਜ ਜੀ ਦਾ ਸਵਾਰਾ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਸਵਾਰਾ ਜਿਹੜਾ ਪ੍ਰਿੰਸੀਪਲ ਸਾਹਿਬ ਸਾਹਿਬਾਨ ਜਿਹੜਾ ਆਪਣੇ ਸਿਰ ਦੇ ਉੱਤੇ ਚੁੱਕ ਲੈਂਦੇ ਨੇ।
ਜਦੋਂ ਆਪਣੇ ਸਿਰ ਦੇ ਉੱਤੇ ਚੁੱਕ ਲੈਂਦੇ ਨੇ, ਰਸਤੇ ਦੇ ਵਿੱਚ ਆਉਂਦੇ ਨੇ ਤੇ ਬਹੁਤ ਤੇਜ਼ ਜਿਹੜੀ ਬਾਰਿਸ਼ ਹੋਣ ਲੱਗ ਪੈਂਦੀ ਆ। ਜਦੋਂ ਬਹੁਤ ਤੇਜ਼ ਬਾਰਿਸ਼ ਹੋਣ ਲੱਗ ਪਈ ਤੇ ਕੁਝ ਲੋਕਾਂ ਨੇ ਆਖਿਆ ਕਿ ਸਿਆਣਿਆਂ ਨੇ ਆਖਿਆ ਕਿ ਆ ਬੀਬੀ ਸੁਰਿੰਦਰ ਕੌਰ ਜਿਹੜੀ ਆ, ਇਸ ਨੇ ਨਵਾਂ ਮਕਾਨ ਬਣਾਇਆ, ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਵਾਰਾ ਓਨਾ ਚਿਰ ਇਹਨਾਂ ਦੇ ਘਰ ਦੇ ਵਿੱਚ ਲੈ ਚੱਲੀਏ ਤੇ ਜਦੋਂ ਮੀਂਹ ਹਟ ਜਾਵੇਗਾ ਤੇ ਆਪਾਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਲੈ ਜਾਵਾਂਗੇ। ਸਾਰੀ ਰਾਏ ਹੋ ਗਈ। ਜਦੋਂ ਉਹਨਾਂ ਨੇ ਬੂਹਾ ਖੜਕਾਇਆ ਤਾਂ ਬੀਬੀ ਦੀ ਜਿਹੜੀ ਨੂੰਹ ਜਿਹੜੀ ਭੱਜੀ ਆਈ ਤੇ ਜਦੋਂ ਉਸਨੇ ਕੁੰਡਾ ਖੋਲ੍ਹਿਆ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਵਾਰਾ ਪ੍ਰਿੰਸੀਪਲ ਸਾਹਿਬਾਨ ਦੇ ਸਿਰ ਦੇ ਉੱਤੇ ਚੁੱਕਿਆ ਹੋਇਆ ਸੀ। ਪਹਿਲਾਂ ਤਾਂ ਉਸ ਨੂੰ ਸੁਪਨਾ ਜਿਹਾ ਲੱਗੇ ਤੇ ਫਿਰ ਜਦੋਂ ਉਹਨਾਂ ਨੇ ਕਿਹਾ ਕਿ ਮੀਂਹ ਪੈ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਸਵਾਰਾ ਜਿਹੜਾ ਤੁਹਾਡੇ ਘਰ ਦੇ ਵਿੱਚ ਲੈ ਆਈਏ, ਫਿਰ ਉਸ ਨੂੰ ਯਕੀਨ ਹੋਇਆ ਕਿ ਗੁਰੂ ਗ੍ਰੰਥ ਸਾਹਿਬ ਚੱਲ ਕੇ ਖੁਦ ਮੇਰੇ ਘਰ ਦੇ ਵਿੱਚ ਆਏ ਨੇ। ਫਿਰ ਨਵੇਂ ਮਕਾਨ ਦੇ ਵਿੱਚ ਉਸਨੇ ਸਾਰੀ ਵਿਛਾਈ ਕੀਤੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਓਨਾ ਚਿਰ ਬੈਠੀ ਰਹੀ ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਜੀ ਮੀਂਹ ਨਹੀਂ ਹਟਿਆ ਤੇ ਗੁਰੂ ਗ੍ਰੰਥ ਸਾਹਿਬ ਜੀ ਗਏ ਨਹੀਂ। ਉਹ ਉਹਨਾਂ ਦੇ ਗੋਦ ਵਿੱਚ ਬੈਠੀ ਜਿਹੜਾ ਰੋਂਦੀ ਰਹੀ ਕਿ ਗੁਰੂ ਗ੍ਰੰਥ ਸਾਹਿਬ ਜੀ, ਅੱਜ ਤੁਸੀਂ ਨਾ ਮੇਰੀ ਲਾਜ ਰੱਖ ਲਈ ਆ। ਜਿਹੜਾ ਮਿਹਣਾ ਮੇਰੀ ਸੱਸ ਨੇ ਮੈਨੂੰ ਮਾਰਿਆ ਸੀ ਨਾ ਕਿ ਜੇ ਤੇਰਾ ਗੁਰੂ ਗ੍ਰੰਥ ਸਾਹਿਬ ਏਡਾ ਵੱਡਾ ਹੈ, ਤੂੰ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਫੋਨ ਕਰ ਲੈ ਤੇ ਮੈਨੂੰ ਘਰ ਦੇ ਵਿੱਚ ਬੁਲਾ ਕੇ ਵਿਖਾ, ਅੱਜ ਤੂੰ ਮੇਰੀ ਲਾਜ ਰੱਖ ਲਈ ਹੈ। ਤੇ ਓਨਾ ਚਿਰ ਰੋਂਦੀ ਰਹੀ, ਹੰਝੂ ਵਹਾਉਂਦੀ ਰਹੀ। ਮੀਂਹ ਹਟ ਜਾਂਦਾ ਹੈ। ਜਦੋਂ ਮੀਂਹ ਹਟ ਜਾਂਦਾ ਸਾਰੇ ਸਟਾਫ ਜਿਹੜਾ ਪ੍ਰਿੰਸੀਪਲ ਸਾਹਿਬਾਨ ਫਿਰ ਮਹਾਰਾਜ ਜੀ ਦਾ ਗੁਰੂ ਗ੍ਰੰਥ ਸਾਹਿਬ ਦਾ ਸਵਾਰਾ ਚੁੱਕ ਕੇ ਜਿਹੜਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਲੈ ਜਾਂਦੇ ਨੇ। ਜਦੋਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਲੈ ਜਾਂਦੇ ਨੇ, ਉੱਥੇ ਜਿਹੜਾ ਪ੍ਰੋਗਰਾਮ ਨਿਸ਼ਚਿਤ ਕੀਤਾ ਸੀ ਉਹ ਪ੍ਰੋਗਰਾਮ ਹੋ ਜਾਂਦਾ ਹੈ ਤੇ ਫਿਰ ਜਿਹੜਾ ਸਵਾਰਾ ਸਿੰਘ ਜਿਹੜਾ ਆਪਣੇ ਸਥਾਨਾਂ ਦੇ ਉੱਪਰ ਪਹੁੰਚ ਜਾਂਦੇ ਨੇ, ਭਾਵ ਕਿ ਗੁਰੂ ਘਰ ਦੇ ਵਿੱਚ ਪਹੁੰਚ ਜਾਂਦੇ ਨੇ। ਇਸੇ ਤਰ੍ਹਾਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪ੍ਰੋਗਰਾਮ ਵੀ ਹੋ ਗਿਆ ਤੇ ਉਹ ਬੀਬੀ ਸੁਰਿੰਦਰ ਕੌਰ ਦੀ ਨੂੰਹ ਨੇ ਜਿਹੜੀ ਅਰਦਾਸ ਕੀਤੀ ਸੱਚੋ ਮਨੋਂ ਕਿ ਗੁਰੂ ਗ੍ਰੰਥ ਸਾਹਿਬ ਚੱਲ ਕੇ ਮੇਰੇ ਘਰ ਦੇ ਵਿੱਚ ਆ, ਇੱਕ ਵਾਰ ਮੈਨੂੰ ਜ਼ਰੂਰ ਦਰਸ਼ਨ ਦੇ, ਉਸ ਦੀ ਲਾਜ ਵੀ ਰੱਖ ਲਈ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਭਾਵ ਕਿ ਉਹ ਅਕਾਲ ਪੁਰਖ ਪਰਮਾਤਮਾ ਨੇ ਮੀਂਹ ਵੀ ਪਾ ਦਿੱਤਾ ਕਿ ਜਿਹੜੀ ਅਰਦਾਸ ਕੀਤੀ ਸੱਚੋ ਮਨ ਹੋ ਕੇ ਤੇ ਉਹ ਅਰਦਾਸ ਵੀ ਪੂਰੀ ਹੋ ਗਈ। ਜਿਹੜਾ ਸੱਚੇ ਹਿਰਦੇ ਦੇ ਨਾਲ ਉਹ ਅਕਾਲ ਪੁਰਖ ਪਰਮਾਤਮਾ ਦੇ ਅੱਗੇ, ਉਹ ਦਿਆਲੂ ਕਿਰਪਾਲੂ ਅੱਗੇ ਅਰਦਾਸ ਕਰਦਾ ਹੈ ਤੇ ਸਾਹਿਬ ਜੀ ਜਿਹੜੀ ਉਸ ਦੀ ਅਰਦਾਸ ਜਿਹੜੀ ਪੂਰੀ ਕਰ ਦਿੰਦੇ ਨੇ। ਸਾਡਾ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਅਟੁੱਟ ਵਿਸ਼ਵਾਸ ਹੋਣਾ ਚਾਹੀਦਾ।
ਕਿਉਂਕਿ ਜਿਨ੍ਹਾਂ ਦੇ ਮਨੁੱਖਾਂ ਦੇ ਹਿਰਦੇ ਦੇ ਵਿੱਚ ਇੱਕ ਅਕਾਲ ਪੁਰਖ ਪਰਮਾਤਮਾ, ਇੱਕ ਖਸਮ ਦੀ ਬਾਣੀ ਜਿਹੜੀ ਵਸ ਜਾਂਦੀ ਆ, ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਜਾਂਦੇ ਨੇ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਏਕ ਨਾਮ ਜਿਸ ਮਨ ਵਸੈ ਦੁੱਖ ਦਰਦ ਸਭ ਤਾਂ ਕਾ ਨਸੇ। ਕਿ ਜਿਨ੍ਹਾਂ ਦੇ ਮਨੁੱਖਾਂ ਦੇ ਹਿਰਦੇ ਦੇ ਵਿੱਚ ਇੱਕ ਅਕਾਲ ਪੁਰਖ ਪਰਮਾਤਮਾ, ਇੱਕ ਖਸਮ ਦਾ ਨਾਮ ਜਿਹੜਾ ਵਸ ਜਾਂਦਾ ਹੈ, ਉਹਨਾਂ ਮਨੁੱਖਾਂ ਦੇ ਜਿਹੜੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਜਾਂਦੇ ਨੇ।